ਸੇਕਾਮ ਦੇ ਅਖੋਤੀ ਕੜਮ ਚੌਧਰੀਆਂ ਨੇ ਐਸਾਈ ਪਾਸਟਾਂ ਦੇ ਨਾਲ ਪੰਗਾ ਪਾਇਆ ਹੋਇਆ ਹੈ। ਉਹ ਪੰਗੇ ਦਾ ਕਾਰਨ ਹੈ ਕਿ ਐਸਾਈ ਪਾਸਟਰ ਪਖੰਡ ਕਰਦੇ ਨੇ ਆਪਣੀਆਂ ਸਟੇਜਾਂ ਤੇ ਮੁਰਦੇ ਜਿੰਦਾ ਕਰ ਦਿੰਦੇ ਨੇ। ਇਹ ਬਾਦ ਵਿਵਾਦ ਚੱਲ ਰਿਹਾ। ਖਾਸ ਕਰਕੇ ਇੱਕ ਗੁਰਪ੍ਰੀਤ ਸਿੰਘ ਹੈਗਾ ਕੈਲੀਫੋਰਨੀਆ ਤੋਂ ਅਮਰੀਕਾ ਤੋਂ ਜਿਹੜਾ ਐਲਾਨ ਨੇ ਹੰਪਾਣੇ ਵਿੱਚ ਸੀ ਤੇ ਹੁਣ ਨਿਰਮਲੇ ਬਾਣੇ ਵਿੱਚ ਵੱਡੀਆਂ-ਵੱਡੀਆਂ ਮਾਲਾਂ ਪਾ ਕੇ ਵਿਰੋਧ ਕਰਦਾ ਪਾਸਟਾ ਹੁੰਦਾ ਮੈਂ ਦੋ ਦਿਨ ਬੇਨਤੀਆਂ ਕਰਨੀਆਂ ਨੇ ਜਦੋਂ ਤੁਸੀਂ ਪਖੰਡਵਾਦ ਦੀ ਗੱਲ ਕਰਦੇ ਹੋ ਜਾਂ ਗੈਬੀ ਸ਼ਕਤੀਆਂ ਦੀ ਜਾਂ ਕਰਮਾਤਨ ਦੀ ਗੱਲ ਕਰਦੇ ਹੋ ਮੈਂ ਹੋਰ ਕਿਸੇ ਗ੍ਰੰਥ ਦੀ ਗੱਲ ਕਿਉਂ ਕਰਾਂ ਮੈਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੀ ਗੱਲ ਕਰਾਂ। ਇਸ ਪਾਵਨ ਬਾਣੀ ਦੇ ਵਿੱਚ ਕਰਾਮਾਤ ਤੋਂ ਭਾਵ ਹੈ ਕਿ ਆਪਣਾ ਔਗਣਾ ਵਾਲਾ ਜੀਵਨ ਚੇਂਜ ਕਰਕੇ ਗੁਣਾਂ ਦੇ ਨਾਲ ਭਰਪੂਰ ਬਣਾ ਲੈਣਾ। ਉਹ ਕਰਾਮਾਤ ਹੈ ਗੁਰੂ ਦੀ ਸਿੱਖਿਆ ਗੁਰੂ ਦਾ ਉਪਦੇਸ਼ ਗੁਰੂ ਦੇ ਸੰਗਤ ਨੂੰ ਕਮਾ ਕੇ। ਇਹ ਜਿਹੜੀ ਫਿਲਾਸਫੀ ਹੈ ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਔਰ ਜਿੱਥੇ-ਜਿੱਥੇ ਵੀ ਉਹਨਾਂ ਦੇ ਪ੍ਰਚਾਰਕ ਦੌਰੇ ਹੋਏ ਨੇ ਭਾਵੇਂ ਉਹਨਾਂ ਨੂੰ ਉਦਾਸੀਆਂ ਕਿਹਾ ਗਿਆ। ਤੇ ਉਹਨਾਂ ਪ੍ਰਚਾਰਕ ਦੌਰਿਆਂ ਦੇ ਵਿੱਚ ਸ਼ਬਦਾਂ ਰਾਹੀਂ ਜਮਾਨ ਰਾਹੀਂ ਗੱਲਬਾਤ ਹੋਈ ਹੈ। ਕਿ ਹਰੇਕ ਧਾਰਮਿਕ ਆਗੂ ਦੇ ਸਾਹਮਣੇ ਵਿਚਾਰ ਹੋਈ ਜਿਨ੍ਹਾਂ ਨੇ ਮੰਨ ਲਿਆ ਤੇ ਉਹਨਾਂ ਨਾਲ ਵਿਚਾਰ ਸਹਿਮਤ ਹੋ ਗਏ ਵਿਚਾਰ ਧਾਰਾ ਮਿਲ ਗਈ ਜਿਨ੍ਹਾਂ ਨੇ ਨਹੀਂ ਮੰਨਿਆ ਤੇ ਉਹ ਅੱਜ ਵੀ ਨਹੀਂ ਮੰਨਦੇ ਵੱਡੇ ਵੱਡੇ ਜੋਗੀਆਂ ਦੇ ਮਾਰ ਸਿੱਧ ਜਿਹੜੇ ਆ ਜਾਂ ਹੋਰ ਜਿੱਥੇ ਵੀ ਗਏ ਸੀ ਗੁਰੂ ਪਾਤਸ਼ਾਹ ਉਹ ਅੱਜ ਵੀ ਮੌਜੂਦ ਨੇ ਮੈਂ ਗੱਲ ਇਹ ਕਰ ਰਹੀ ਹਾਂ ਜਦੋਂ ਤੁਸੀਂ ਦੂਸਰੇ ਨੂੰ ਕਹਿੰਦੇ ਹੋ ਕਿ ਤੁਸੀਂ ਪਖੰਡ ਕਰਦੇ ਹੋ ਦੂਸਰੇ ਨੂੰ ਕਹਿਣਾ ਬੜਾ ਆਸਾਨ ਹੈ ਕਿ ਤੁਸੀਂ ਪਖੰਡ ਕਰਦੇ ਹੋ ਜਦੋਂ ਸਾਡੀ ਸਿੱਖ ਕੌਮ ਦੀ ਗੱਲ ਕਰੋਗੇ ਜਿਹੜੇ ਪਖੰਡ ਸਾਡੇ ਡੇਰਿਆਂ ਵਾਲੇ ਬਾਬੇ ਕਰਦੇ ਨੇ ਜਿਆਦਾਤਰ ਸਾਡੀ ਕੌਮ ਦੇ ਵਿੱਚ ਜਿਹੜੇ ਬਾਬਾ ਬੁੱਢਾ ਸਾਹਿਬ ਤੁਸੀਂ ਕਹਿੰਦੇ ਹੋ ਪਹਿਲੇ ਹੈਡ ਗ੍ਰੰਤੀ ਹੋਏ ਨੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ ਗੁਰੂ ਜੰਦੇਵ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦਾ ਤੇ ਸਭ ਤੋਂ ਪਹਿਲਾਂ ਤੁਸੀਂ ਕਰਾਮਾਤ ਉੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਜਨਮ ਹੈ ਉਹ ਬਾਬਾ ਬੁੱਢਾ ਦੀ ਅਰਦਾਸ ਕਰਕੇ ਹੋਇਆ ਹੈ। ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਤਾਂ ਉਹਨਾਂ ਜਨਮ ਹੋਇਆ ਹੈ। ਕਿ ਇਹ ਕਰਮਕਾਂਡ ਜਾਂ ਮਨਮਤ ਜਾਂ ਕਰਾਮਾਤ ਦਿਖਾਉਣ ਨੂੰ ਅਸੀਂ ਤਰਜੀਹ ਨਹੀਂ ਦੇ ਰਹੇ ਸਾਡੇ ਵੱਡੇ ਵੱਡੇ ਪ੍ਰਚਾਰਕ ਇਹ ਗੱਲਾਂ ਨਹੀਂ ਕਹਿ ਰਹੇ ਮੈਂ ਬਿਲਕੁਲ ਤੁਹਾਨੂੰ ਦੱਸਣਾ ਚਾਹੁੰਨਾ ਕਿ ਬਾਬਾ ਬੁੱਢਾ ਸਾਹਿਬ ਨੇ ਕੋਈ ਅਰਦਾਸ ਨਹੀਂ ਕੀਤੀ ਮਾਤਾ ਗੰਗਾ ਲਈ ਗੁਰੂ ਹਰਗੋਬਿੰਦ ਪਾਸ਼ਾ ਵਾਹ ਤੇ ਕੋਈ ਅਰਦਾਸ ਨਹੀਂ ਕੀਤੀ ਇਹ ਪੁਜਾਰੀ ਨੇ ਦੁਕਾਨ ਚਲਾਈ ਹੈ ਜਦੋਂ ਕਿ ਕੁੜੀ ਤੇ ਮੁੰਡੇ ਵਿੱਚ ਪਾਵਨ ਬਾਣੀ ਦੇ ਵਿੱਚ ਕੋਈ ਫਰਕ ਨਹੀਂ ਹੈ ਬਰਾਬਰਤਾ ਮਿਲੀ ਹੋਈ ਹੈ ਫਿਰ ਗੁਰੂ ਪਾਸ਼ਾ ਦੇ ਮਹਿਲ ਮਾਤਾ ਗੰਗਾ ਜੀ ਜਾ ਗੁਰੂ ਜਨ ਦੇ ਬਾਸ਼ਖ ਖੁਦ ਹੋਣ ਉਹ ਕਿਦਾਂ ਕਹਿ ਸਕਦਾ ਕਿ ਸਾਡੇ ਘਰ ਅਰਦਾਸ ਕਰਕੇ ਪੁੱਤਰ ਪੈਦਾ ਹੋਵੇ ਕਦੇ ਨਹੀਂ ਹੋ ਸਕਦਾ ਇਹ ਪੁਜਾਰੀ ਦੀ ਦੁਕਾਨ ਜੁਲਾਈ ਹੋਈ ਹੈ ਸਭ ਤੋਂ ਪਹਿਲਾਂ ਇਹ ਪਖੰਡ ਹੈ ਜਿਹੜਾ ਅਸੀਂ ਅੱਜ ਵੀ ਮੁੰਡਿਆਂ ਦੀਆਂ ਅਰਦਾਸਾਂ ਕਰਦੇ ਹਾਂ ਸਾਡੇ ਡੇਰਿਆਂ ਦੇ ਵਿੱਚ ਮੁੰਡੇ ਦਿੱਤੇ ਜਾ ਰਹੇ ਨੇ ਬਾਬਾ ਬੁੱਢਾ ਸਾਹਿਬ ਦਾ ਜਿਹੜਾ ਸਥਾਨ ਹੋਇਆ ਉੱਥੇ ਅਰਦਾਸਾਂ ਇਹ ਹੁੰਦੀਆਂ ਨੇ ਕਿ ਸਾਡੇ ਮੁੰਡਾ ਹੋਵੇ ਇਹਦਾ ਮਤਲਬ ਤੁਸੀਂ ਔਰਤ ਦੇ ਨਾਲ ਜਿਹੜੀ ਵਦਸ ਲੁਕੀ ਪਹਿਲਾਂ ਕੀਤੀ ਜਾਂਦੀ ਸੀ ਉਹ ਅੱਜ ਵੀ ਕਰਦੇ ਹੋ ਇਹ ਪਖੰਡ ਸਾਨੂੰ ਦਿੰਦਾ ਨਹੀਂ ਦੂਜੀ ਹੋਰ ਬਹੁਤ ਵੱਡੀ ਗੱਲ ਕਹਿਣ ਲੱਗਾ ਜਿਹੜੀਆਂ ਸਾਖੀਆਂ ਸਾਡੇ ਪ੍ਰਚਾਰਕਾਂ ਨੇ ਸੁਣਾਈਆਂ ਕਿ ਸਰੋਵਰ ਦੇ ਵਿੱਚ ਜਿਹੜੀ ਦੁੱਖ ਭੰਡਣੀ ਵੇਰੀ ਹੈ ਉਥੇ ਕਾਲੇ ਕਾਂ ਚੁੱਭੀ ਮਾਰਦੇ ਨੇ ਚਿੱਟੇ ਹੋ ਕੇ ਨਿਕਲ ਆਉਂਦੇ ਆ ਜੇ ਅਸੀਂ ਕਿਸੇ ਨੂੰ ਚੈਲੰਜ ਕਰਦੇ ਹਾਂ ਕਿ ਤੁਸੀਂ ਮੁਰਦੇ ਜਿੰਦਾ ਨਹੀਂ ਕਰ ਸਕਦੇ ਜੇ ਅੱਜ ਸਾਨੂੰ ਕੋਈ ਚੈਲੰਜ ਕਰੇ ਕਿ ਤੁਸੀਂ ਜਿਹੜੇ ਕਾਲੇ ਕਾਂ ਚਿੱਟੇ ਬਣਾਏ ਅੱਜ ਬਣਾ ਸਕਦੇ ਹੋ ਅੱਜ ਹੋ ਸਕਦਾ ਹੈ ਦੂਜੀ ਗੱਲ ਅਸੀਂ ਕਹਿੰਦੇ ਹਾਂ ਕੁਦਰਤ ਆਪਣਾ ਸੁਭਾਅ ਚੇਂਜ ਨਹੀਂ ਕਰਦੀ ਕਿ ਅੱਗ ਨੇ ਪਾਣੀ ਨੇ ਹਵਾ ਨੇ ਆਪਣਾ ਸੁਭਾਅ ਚੇਂਜ ਕੀਤਾ ਆਪਣਾ ਨਿਜਮ ਬਦਲੇ ਜੇ ਨਹੀਂ ਬਦਲਿਆ ਫਿਰ ਅਸੀਂ ਸਾਖਿਆ ਸੁਣਾਈਆਂ ਕਿ ਭਗਤ ਪ੍ਰਹਿਲਾਦ ਨੂੰ ਅਗਨੇ ਸਾੜਿਆ ਨਹੀਂ ਕਿ ਇਹ ਸਾਡਾ ਪਖੰਡ ਨਹੀਂ ਫਿਰ ਅਸੀਂ ਕਹਿੰਦੇ ਆ ਬਾਬਾ ਦੀਪ ਸਿੰਘ ਨੇ ਬਿਨਾਂ ਧੜ ਤੋਂ ਖੰਡਾ ਚਲਾਇਆ ਕਿ ਕੁਦਰਤ ਆਪਣਾ ਸੁਆਹ ਚੇਂਜ ਕਰ ਸਕਦੀ ਹੈ ਜੇ ਸੀ ਧੜ ਨਾਲੋਂ ਬੱਕ ਹੋ ਗਿਆ ਕਿ ਬਾਬਾ ਦੀਪ ਸਿੰਘ ਧੜ ਤੋਂ ਬਿਨਾਂ ਲੜੇ ਬਿਨਾਂ ਸੀਤ ਤੋਂ ਲੜੇ ਕੱਲੀ ਧੜ ਦੇ ਨਾਲ ਕਿ ਇਹ ਸਾਡਾ ਪਖੰਡ ਨਹੀਂ ਇੱਕ ਹੋਰ ਗੱਲ ਕਹਿਣ ਲੱਗਾ ਇਹ ਬੜਾ ਕੌੜਾ ਸੱਚ ਹੈ ਵੱਡੇ ਵੱਡੇ ਪ੍ਰਚਾਰਕਾਂ ਨੇ ਤੜਪਣਾ ਕਿਉਂਕਿ ਹਲੇ ਤੱਕ ਕੋਈ ਕਹਿਣ ਦੀ ਜ਼ਰੂਰਤ ਕਰਦਾ ਨਹੀਂ ਅਸੀਂ ਗੋਲ ਮਟੋਲ ਜੀ ਜਵਾਬ ਦੇਣੇ ਸਭ ਤੋਂ ਵੱਡਾ ਕੌੜਾ ਸੱਚ ਕੀ ਹੈ ਔਰ ਸਾਡੇ ਪ੍ਰਚਾਰਕਾਂ ਦਾ ਬੋਲਿਆ ਹੋਇਆ ਝੂਠ ਕੀ ਹੈ ਅਸੀਂ ਇਹ ਕਹਿੰਨੇ ਆ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਸੰਸਕਾਰ ਹੋਣਾ ਸੀ ਉਦੋਂ ਕੀ ਹੁੰਦਾ ਕਹਿੰਦੇ ਇੱਕ ਚਾਦਰ ਸੀ ਇਹ ਸਾਖੀ ਤੁਸੀਂ ਪੜ ਸਕਦੇ ਹੋ ਤੇ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦਾ ਜਿਹੜਾ ਸਰੂਪ ਜਿਹੜਾ ਸਰੀਰ ਸੀ ਉਹ ਗੈਬ ਸੀ ਉਤੋਂ ਗੈਬ ਸੀਗਾ ਤੇ ਚਾਦਰ ਰਹਿ ਗਈ ਚਾਦਰ ਅੱਧੀ ਹਿੰਦੂਆਂ ਨੇ ਲੈ ਲਈ ਅੱਧੀ ਮੁਸਲਮਾਨਾਂ ਨੇ ਲੈ ਲਈ ਉਹ ਚਾਦਰ ਦਾ ਸੰਸਕਾਰ ਕਰਦਾ ਕੀ ਇਹ ਕਰਾਮਾਤ ਦੀਆਂ ਕਹਾਣੀਆਂ ਇਹ ਗੱਪ ਕਿਹਦੇ ਮਾਰੇ ਨੇ ਸਾਡੇ ਪ੍ਰਚਾਰ ਕਰਨੇ ਮਾਰੇ ਨੇ ਨਾ ਇੱਕ ਹੋਰ ਗੱਲ ਕਹਿਣ ਲੱਗਾ ਅਸੀਕ ਨੇ ਗੁਰੂ ਪਾਸ਼ਾ ਨੇ ਪੰਜ ਪਿਆਰੇ ਸਾਜੇ ਉਹਨੂੰ ਅਮਰ ਦੀ ਪੌਲ ਦਿੱਤੀ ਖੰਡੇ ਵਾਟੇ ਦਾ ਅਮਰਸ਼ ਤਿਆਰ ਕਰਕੇ ਛਕਾਇਆ ਤੇ ਉਹਨਾਂ ਦੇ ਸੀਸ ਢੜ ਨਾਲੋਂ ਵੱਖ ਕੀਤੇ ਦੁਬਾਰਾ ਫੇਰ ਉਹ ਸੀਸ ਜੋੜੇ ਢੜ ਤੋਂ ਵੱਖ ਕਰਕੇ ਦੁਬਾਰਾ ਢੜ ਦੇ ਨਾਲੋਂ ਸੀਸ ਜੋੜੇ ਤੇ ਫਿਰ ਗੁਰੂ ਪਾਸ਼ਾ ਨੇ ਉਹਨਾਂ ਦੇ ਪਾਸੋਂ ਅਮਰਸ਼ ਅਕੇ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਨਾਮ ਲਿਆ ਕਿ ਇਹ ਸਾਡਾ ਪਖੰਡ ਨਹੀਂ ਅਜੇ ਸਾਬਤ ਕਰ ਸਕਦੇ ਜੇ ਤੁਸੀਂ ਸੀ ਦੇਣ ਦੀ ਗੱਲ ਕਰੋਗੇ ਜੋ ਤੋ ਪ੍ਰੇਮ ਖਿਲਣ ਕਾ ਚਾਓ ਸਿਰ ਧਰ ਤਲੇ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਣ ਨ ਕੀਜੈ ਇੱਥੇ ਹਉਮੈ ਹੰਕਾਰ ਈਗੋ ਦੀ ਗੱਲ ਹੈ ਜਿਹੜਾ ਸੀਸ ਅਸੀਂ ਧੜ ਨਾਲੋਂ ਵੱਖ ਕਰਨ ਦੀ ਗੱਲ ਕਰਦੇ ਆ ਨਾ ਉਹ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਿਤੇ ਵੀ ਹੈ ਨਹੀਂ। ਕਿਹਾ ਜਾਣਾ ਕਿ ਮਰਾਂਗੇ ਕਿ ਐਸਾ ਮਰਣਾ ਹੋਏ। ਜੇਕਰ ਸਹਿ ਮਰਣਾ ਵੀਸਰੇ ਤਾਂ ਸਹਿ ਨਾਲ ਮਰਣਾ ਹੋਏ। ਪਹਿਲਾ ਮਰਨ ਕਬੂਲ। ਜੀਵਨ ਕੀ ਛੜਿਆਸ ਇਹ ਸ਼ਬਦ ਵਰਤੇ ਗਏ ਨੇ ਨਾ। ਇਹਨਾਂ ਦਾ ਅਰਥ ਕੀ ਹੈ? ਕਿ ਆਹ ਸਰੀਰ ਦੀ ਮੌਤ ਦੀ ਗੱਲ ਕੀਤੀ ਹੈ ਇੱਥੇ। ਆਹ ਜਿਹੜਾ ਸੀਸ ਹੈ ਇਹਨੂੰ ਧੜ ਨਾਲੋਂ ਵੱਖ ਕਰਨ ਦੀ ਗੱਲ ਕੀਤੀ ਹੈ। ਮਤਲਬ ਕਹਿਣ ਤੋਂ ਅਸੀਂ ਪਾਵਨ ਬਾਣੀ ਦੇ ਸ਼ਬਦਾਂ ਦੇ ਅਰਥ ਗਲਤ ਕੀਤੇ। ਪੁਜਾਰੀ ਹੋਵੇ, ਭਾਵੇਂ ਪ੍ਰਚਾਰਕ ਹੋਵੇ, ਉਹਨੇ ਇਹ ਸਾਕੀਆਂ ਸੁਣਾਈਆਂ ਕਰਾਮਾਤ ਵਾਲੀਆਂ। ਅਸੀਂ ਜਿਹੜਾ ਪਖੰਡ ਸਾਡੀ ਕੌਮ ਦੇ ਵਿੱਚ, ਸਾਡੇ ਧਰਮ ਦੇ ਵਿੱਚ ਚੱਲ ਰਿਹਾ ਹੈ, ਅੱਜ ਤੱਕ ਪ੍ਰਚਲਿਤ ਹੈ। ਉਹਦੇ ਵੱਲ ਕਿਉਂ ਨਹੀਂ ਧਿਆਨ ਦਿੰਦੇ? ਜੇ ਸਾਨੂੰ ਕੋਈ ਚੈਲੰਜ ਕਰ ਦੇ ਫੇਰ ਇੱਕ ਮੈਂ ਗੱਲ ਤੇ ਸਾਫ਼ ਕਹਿ ਦਿੰਨਾ ਜਿਹੜੇ ਅਸਾਈ ਨੇ ਉਹ ਬਾਈਬਲ ਪੜ੍ਹਦੇ ਨੇ ਬਾਈਬਲ ਦੇ ਵਿੱਚ ਜੋ ਲਿਖਿਆ ਉਹ ਕਰਨ ਜੇ ਨਹੀਂ ਲਿਖਿਆ ਬਾਈਬਲ ਤੋਂ ਬਾਈਬਲ ਤੋਂ ਉਲਟ ਚੱਲਦੇ ਐ ਪਖੰਡ ਬਾਦ ਕਰਦੇ ਐ ਉਹ ਕਰਦੇ ਰਹਿਣ ਅਸੀਂ ਕੀ ਲੈਣਾ ਜਿਹੜਾ ਚੈਲੰਜ ਅਸੀਂ ਅਸਾਈਆਂ ਨੂੰ ਕਰਦੇ ਆ ਕਿ ਤੁਸੀਂ ਪਖੰਡ ਕਰ ਦਿਓ ਜੇਕਰ ਤੇ ਉਹ ਸਾਨੂੰ ਕਰਨ ਚੈਲੰਜ ਫਿਰ ਅਸੀਂ ਕੀ ਕਰਾਂਗੇ ਜਿਸਾਨੂ ਕੀ ਕਵੇ ਕਿ ਤੁਸੀਂ ਸੀਸ ਢੜ ਨਾਲੋਂ ਵਕ ਕਰਕੇ ਦੁਬਾਰਾ ਜੋੜ ਸਕਦੇ ਹੋ ਕਿਸੇ ਵਿੱਚ ਹੈ ਹਿੰਮਤ ਕੋਈ ਇਹ ਚੈਲੰਜ ਨੂੰ ਕਬੂਲ ਕਰ ਲੋ ਜੇ ਆਜੋ ਕਹਿਣ ਕਿ ਜਿਹੜੇ ਕਾਲੇ ਕਾਂ ਚਿੱਟੇ ਹੋ ਕੇ ਨਿਕਲੇ ਨੇ ਉਹ ਅੱਜ ਦੁਬਾਰਾ ਹੋ ਸਕਦਾ ਹੈ ਗਿਆਨੀ ਮਸਕੀਨ ਸਿੰਘ ਵਰਗਿਆਂ ਨੇ ਕਥਾ ਕਰਨ ਲਈ ਗੱਪਾਂ ਮਾਰੀਆਂ ਨੇ ਕਿ ਨੰਦੇੜ ਸਾਹਿਬ ਜਿਹੜਾ ਡਰਮ ਵਜਦਾ ਸੀ ਤੇ ਉਹ ਅੱਜ ਵੱਜਦਾ ਉਹਨਾਂ ਨੇ ਕੀ ਕਿਹਾ ਸੀ ਉਹ ਕਹਿੰਦੇ ਇਹ ਕੋਈ ਰੂਹ ਸੀ ਕੋਈ ਆਤਮਾ ਸੀ ਸਰੀਰ ਭਾਲ ਲਈ ਸੀ ਜਿੰਨੇ ਚਿਰ ਸਰੀਰ ਨਹੀਂ ਮਿਲਿਆ ਉਹ ਡਰਾਮਾ ਘੜਕਾਉਂਦੀ ਰਹੀ ਇਹ ਮਸਕੀਨ ਨੇ ਗੱਪਾਂ ਮਾਰੀਆਂ ਨਹੀਂ ਮਸਕੀਨ ਸਾਹਿਬ ਨੇ ਕਥਾ ਕਰਦਿਆਂ ਨੇ ਇਹ ਕਿਹਾ ਕਿ ਮੇਰੇ ਨਾਲ ਦੋ ਸ਼ਹੀਦ ਬੈਠੇ ਹੁੰਦੇ ਸੀ ਮੇਰੇ ਨਾਲ ਦਾ ਸਾਥੀ ਬੈਠਣ ਲੱਗਾ ਉਹਨੂੰ ਤਾਂ ਕੰਮ ਆ ਰਿਹਾ ਜੰਨ ਮੈਂ ਤਾਂ ਨਜ਼ਰ ਨਹੀਂ ਆਇਆ ਉਹਨੂੰ ਨਜ਼ਰ ਆ ਗਿਆ ਤੇ ਕੀ ਇਹ ਗੱਪਾਂ ਅਸੀਂ ਆਪਣੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਰਦਾਸ਼ਤ ਕੀਤੀਆਂ ਅਸੀਂ ਇਹ ਹੀ ਕਿਹਾ ਜੀ ਉਹ ਕੌਮ ਦੇ ਮਹਾਨ ਪ੍ਰਚਾਰਕ ਨੇ ਇਹ ਹੀ ਕਹਿ ਕੇ ਅਸੀਂ ਗੋਲਮਟੋਲ ਕਰਤੀ ਗੱਲ ਜਿਹੜੀਆਂ ਗੱਪਾਂ ਅਸੀਂ ਅੱਜ ਮਾਰ ਰਹੇ ਆਂ ਦਸ਼ਮ ਗ੍ਰੰਥ ਹੋਵੇ ਸੂਰਜ ਪ੍ਰਕਾਸ਼ ਹੋਵੇ ਉਹਦੇ ਵਿੱਚ ਜਿਹੜਾ ਗੰਦ ਜਿਹੜੀਆਂ ਗੱਪਾਂ ਅੱਜ ਅਸੀਂ ਸਟੇਜਾਂ ਦੇ ਸੁਣਾ ਰਹੇ ਆ ਆ ਟਕਸਾਲੀ ਲਾਣਾ ਸੁਣਾ ਰਿਹਾ ਹੈ ਤੇ ਜੇ ਉਹਦੇ ਲਈ ਸਾਨੂੰ ਕੋਈ ਚੈਲੰਜ ਕਰੇ ਫਿਰ ਅਸੀਂ ਕਬੂਲ ਕਰਾਂਗੇ ਕਿਸੇ ਲਈ ਕਹਿਣਾ ਬੜਾ ਸੌਖਾ ਮੈਂ ਬੇਨਤੀ ਤਾਂ ਕੀਤੀ ਹੈ ਇਹ ਜਿਹੜੇ ਧਰਮ ਦੇ ਨਾਂ ਤੇ ਝਗੜੇ ਵਿਸਾਦ ਹੋ ਰਹੇ ਨੇ ਇਹ ਉਹ ਲੋਕ ਨੇ ਜਿਹੜੇ ਬਿਲਕੁਲ ਧਰਮੀ ਨਹੀਂ ਹੈਗੇ ਜਿਨ੍ਹਾਂ ਦੇ ਕੇਵਲ ਲਿਵਾਜ ਧਰਮੀਆਂ ਬੜਾ ਹੈ ਸਾਡੇ ਤੇ ਗੁਰੂ ਨਾਨਕ ਦੇਵ ਸੱਜੇ ਪਾਤਸ਼ਾਹ ਨੇ ਜਦੋਂ ਸੱਜਣ ਠੱਗ ਦੀ ਗੱਲ ਕੀਤੀ ਹੈ ਉਦੋਂ ਸਾਨੂੰ ਸਮਝ ਲੈਣਾ ਚਾਹੀਦਾ ਉਹਦੀ ਧਰਮਸ਼ਾਲਾ ਸੀ ਬਾਰੋਂ ਤਾਂ ਸੰਤਾਂ ਵਾਲਾ ਫਕੀਰਾਂ ਵਾਲਾ ਉਹਦਾ ਬਾਣਾ ਸੀ ਪਰ ਕਤਲਗਾਹ ਸੀ ਉਹਦਾ ਉਹ ਡੇਰਾ ਜਿਹੜਾ ਵੀ ਰਾਹੀ ਪਾਂਦੇ ਉਥੇ ਰਾਤ ਕੱਟਦਾ ਸੀ ਉਹਨੂੰ ਲੁੱਡਕ ਛੁਟ ਕਰਕੇ ਕਤਲ ਕਰਕੇ ਖੋਦੇ ਵਿੱਚ ਸੁੱਟ ਦਿੰਦਾ ਸੀ ਤੇ ਇਹ ਪਰਦੇ ਫਾਸਕੀ ਨੇ ਕੀਤੇ ਹੈ ਗੁਰੂ ਨਾਨਕ ਦੇਵ ਸਾਚੇ ਪਾਤਸ਼ਾਹ ਨੇ ਤੇ ਅੱਜ ਸਾਡੀ ਕੌਮ ਦੇ ਵਿੱਚ ਜਿਹੜੇ ਇਹ ਕਰਮਕਾਂਡ ਹੋ ਰਹੇ ਨੇ ਡੇਰਾਬਾਦ ਦੇ ਵਿੱਚ ਹੋ ਰਹੇ ਨੇ ਅਟਕਸਾਲੀ ਲਾਣਾ ਗੱਪਾਂ ਮਾਰਿਆ ਆ ਬੰਦੇ ਵਰਗੇ ਭੰਗ ਪੀਣੇ ਜਾਤ ਜਿਹੜੇ ਕੁਫਰ ਦੋਲੀ ਜਾਂਦੇ ਨੇ ਤੇ ਇਹਨਾਂ ਬਾਰੇ ਕੀ ਖਿਆਲ ਹੈ ਛਰਕਨਾਂ ਜੀ ਸਾਰਾ ਪੰਜਾਬ ਈਸਾਈ ਬਣ ਗਿਆ ਬਣੂਗਾ ਹਲੇ ਕੀ ਹੋਇਆ ਹਲੇ ਤੇ ਬਹੁਤ ਕੁਝ ਹੋਣਾ ਜੇ ਅਸੀਂ ਆਪਣੀਆਂ ਕਰਤੂਤਾਂ ਤੋਂ ਬਾਝ ਨਾ ਆਏ ਅਸੀਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਾ ਮੰਨਿਆ ਅਸੀਂ ਹੋਰ ਜਿਹੜੇ ਗ੍ਰੰਥਾਂ ਵਿੱਚ ਕੂੜਕਵਾੜ ਲਿਖਿਆ ਜੇ ਉਹਨਾਂ ਦਾ ਖਹਿੜਾ ਨਾ ਛੱਡਿਆ ਅਸੀਂ ਕੁਝ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਫਲਸਫੀ ਤੋਂ ਨਾ ਸਿੱਖਿਆ ਜੇ ਅਸੀਂ ਆਪਣੇ ਕਾਇਦਾ ਕਾਨੂੰਨ ਦੇ ਅੰਦਰ ਨਾ ਰਹੇ ਸਾਨੂੰ ਅੰਦਾਂ ਨੂੰ ਫੋਲੋ ਨਾ ਕੀਤਾ ਹਲੇ ਬਹੁਤ ਕੁਝ ਹੋਣਾ ਅਸੀਂ ਕੇਵਲ ਲੋਕਾਂ ਨੂੰ ਚੈਲੰਜ ਕਰਦੇ ਆ ਤੁਸੀਂ ਪਖੰਡ ਕਰਦੇ ਹੋ ਜਿਹੜਾ ਪਖੰਡਵਾਦ ਅਸੀਂ ਖੁਦ ਕਰ ਰਹੇ ਹਾਂ ਉਹਦੇ ਬਾਰੇ ਅਸੀਂ ਧਿਆਨ ਕਿਉਂ ਨਹੀਂ ਦੇ ਰਹੇ ਬਈ ਇਹ ਗੱਲਾਂ ਬੜੀਆਂ ਕੌੜੀਆਂ ਨੇ ਜਿਹੜਾ ਗੁਰਪ੍ਰੀਤ ਕੈਲੀਫੋਰਨੀਆ ਵਾਲਾ ਨਾ ਇਹ ਸਿਰੇ ਦੀ ਖਾਚ ਹੈ ਪਹਿਲਾਂ ਨੇ ਘਬਾਣਾ ਸਿਰੇ ਇੱਥੋਂ ਤੱਕ ਇਹ ਜਾਤੀ ਤੌਰ ਤੇ ਵੀ ਆਪਣੇ ਆਪ ਨੂੰ ਲੁਕਾਉਂਦਾ ਰਿਹਾ ਕਿਤੇ ਕਹਿਆ ਮੈਂ ਮਧਵੀਰ ਸਿੰਘ ਆ ਕਿਤੇ ਕਹਿਆ ਮੈਂ ਮੇਰਾ ਬਰਾਦਰੀ ਵਿੱਚੋਂ ਬੜਾ ਕੁਛ ਨੇ ਕਿਹਾ ਤੇ ਅੱਜ ਨਿਰਮਲੇ ਬਾਣੇ ਵਿੱਚ ਸਾਡਾ ਸਿੱਖ ਕੌਮ ਦਾ ਨਿਰਮਲਿਆਂ ਦੇ ਨਾਲ ਕੀ ਸੰਬੰਧ ਹੈ ਬਈ ਜਿਹੜੇ ਡੇਰਿਆਂ ਤੋਂ ਕਬਜ਼ੇ ਛੜਾਏ ਸੀ ਸ਼੍ਰੋਮਣੀ ਕਮੇਟੀ ਨੇ ਜਾਂ ਗੁਰਦਾਰਾ ਸੁਧਾਰ ਲਹਿਰ ਨੇ ਉਹ ਨਿਰਮਲਿਆਂ ਦੇ ਕੋਲੋਂ ਛੜਾਏ ਸੀ ਤੇ ਅੱਜ ਫੇਰ ਅਸੀਂ ਨਰਮਲਿਆਂ ਦਾ ਕਬਜ਼ਾ ਕਰਨਾ ਕਰਵਾਉਣਾ ਚਾਹੁੰਦੇ ਆ ਗੁਰੂ ਘਰਾਂ ਤੇ ਮੈਂ ਜਿਹੜੀ ਅੱਜ ਵੀਡੀਓ ਬਣਾਈ ਨੇ ਨਾ ਮੈਂ ਦੇਖ ਰਿਹਾ ਸੀ ਲੁਧਿਆਣੇ ਦੇ ਵਿੱਚ ਕਾਫੀ ਰੌਲਾ ਪੈ ਰਿਹਾ ਕਿਤੇ ਪਾਸਟਰ ਕਹਿੰਦੇ ਨੇ ਗੁਰਪ੍ਰੀਤ ਕੈਲੀਫੋਰਨੀਆ ਦੇ ਪਰਚਾ ਦੇਓ ਕਿਤੇ ਗੁਰਪ੍ਰੀਤ ਕਹਿੰਦੇ ਇਹਨੂੰ ਪਰਚਾ ਦੇ ਕੇ ਅੰਦਰ ਕਰੋ ਇਹ ਅੱਗ ਲਾਉ ਜੰਤਰ ਨੇ ਗੁਰਪ੍ਰੀਤ ਵਰਗੇ ਮੈਂ ਕਹਿੰਦਾ ਅਸਾਈਆਂ ਦਾ ਆਪਣਾ ਮਜ਼ਬੂ ਹੈ ਉਹ ਜੋ ਮਰਜ਼ੀ ਕਰਨ ਟਕਸਾਲ ਵਾਲਿਆਂ ਨੇ ਪਹਿਲਾਂ ਭਿੰਡਰਾਂ ਵਾਲੇ ਵੇਲੇ ਇੱਕ ਪੰਗਾ ਸੜਿਆ ਸੀ ਤੁਹਾਨੂੰ ਪਤਾ 1978 ਦੇ ਵਿੱਚ ਜਿਹੜਾ ਨਿਰੰਕਾਰੀ ਆਪਣਾ ਸਮਾਗਮ ਕਰ ਰਹੇ ਸੀ ਉਹਨੂੰ ਰੋਕਣ ਵਾਸਤੇ ਗਏ ਤੇ ਬਾਦਲਾਂ ਨੇ ਉਹਦੇ ਵਿੱਚ ਦੋਨੇ ਪਾਸੇ ਖਾਤਰਦਾਰੀ ਕੀਤੀ ਇਧਰੋਂ ਭਿੰਡਰਾਂ ਵਾਲੇ ਨੂੰ ਉਂਗਲ ਲਾਤੀ ਕਿ ਪ੍ਰੋਗਰਾਮ ਰੋਕੋ ਨਿਰੰਕਾਰੀ ਪ੍ਰੋਗਰਾਮ ਕਰ ਰਹੇ ਨੇ ਤੇ ਉਧਰ ਨਿਰੰਕਾਰੀ ਨੂੰ ਉਂਗਲ ਲਾਤੀ ਕਿ ਤੂੰ ਆਪਣਾ ਪ੍ਰੋਗਰਾਮ ਕਰ ਉਥੇ ਜਿਹੜੇ ਫੋਕਰੇ ਗਏ ਸੀ ਸਕੌਟੀ ਨੇ 13 ਦੇ 13 ਮਾਰਦੇ ਬਾਅਦ ਵਿੱਚ ਕਹਿੰਦੇ ਸੜਕਾਂ ਟੱਕਾ ਹੋਇਆ ਜੇ ਉਹ ਦੋਨ ਰੰਗਕਾਰੀਆਂ ਦਾ ਪ੍ਰੋਗਰਾਮ ਰੁਕਾਇਆ ਸੀ ਅੱਜ ਨੰਨ ਰੰਗਕਾਰੀਆਂ ਦੇ ਡੇਰੇ ਬੰਦ ਹੋ ਗਏ ਅੱਜ ਤਾਂ ਉਹ ਸ਼ਰਿਆਮ ਪ੍ਰੋਗਰਾਮ ਕਰ ਰਹੇ ਨੇ ਵੱਡੇ ਵੱਡੇ ਜਿਹੜੇ ਹਾਈਵੇ ਰੋਡ ਨੇ ਜਿੱਥੇ ਮਹਿੰਗੀਆਂ ਜ਼ਮੀਨਾਂ ਨੇ ਉੱਥੇ ਉਹਨਾਂ ਨੇ ਜ਼ਮੀਨਾਂ ਖਰੀਦ ਕੇ ਆਪਣੇ ਡੇਰੇ ਬਣਾਏ ਹੋਏ ਨੇ ਤੁਸੀਂ ਅੱਜ ਬੰਦ ਕਰਾ ਦੋਗੇ ਕਰਾ ਸਕਦੇ ਹੋ ਇਹ ਬੜੀਆਂ ਕੋੜੀਆਂ ਗੱਲਾਂ ਨੇ ਇਹ ਸੁਣ ਕੇ ਤੁਸੀਂ ਅਕਲ ਤਾਂ ਲੈਣੀ ਨਹੀਂ ਗਾਲਾਂ ਕਢਣੀਆਂ ਨੇ ਕੱਢੀ ਚੱਲੋ ਇਹ ਮੈਂ ਪਹਿਲਾਂ ਹੀ ਕਹਿਣਾ ਹੁਣ ਜਿੰਨੀਆਂ ਕੱਢੋਗੇ ਉਨਾਂ ਹੀ ਮੇਰੇ ਲਈ ਚੰਗਾ ਹੈ ਕਿਉਂਕਿ ਮੈਨੂੰ ਪਤਾ ਹੈ ਜਿਹੜਾ ਵਿਰੋਧ ਹੁੰਦਾ ਹੈ ਉਹ ਸੱਚ ਦਾ ਹੁੰਦਾ ਹੈ ਝੂਠ ਦਾ ਕਦੇ ਵਿਰੋਧ ਨਹੀਂ ਹੁੰਦਾ ਇਹ ਬੇਨਤੀ ਪ੍ਰਵਾਨ ਕਰਿਓ ਅਕਲ ਨੂੰ ਹੱਥ ਮਾਰੋ ਕਿਸੇ ਨੂੰ ਪਖੰਡਵਾਦ ਤੋਂ ਰੋਕਣ ਤੋਂ ਪਹਿਲਾਂ ਆਪਣਾ ਜਿਹੜਾ ਘਰ ਦੇ ਅੰਦਰ ਕੂੜ-ਕਬਾੜ ਪਖੰਡ ਚੱਲਦਾ ਹੈ ਕਰਮਾ ਮਾਤਾ ਦੀਆਂ ਕਹਾਣੀਆਂ ਸੁਣਾ ਰਹੇ ਹਾਂ ਉਹਦੇ ਵੱਲ ਧਿਆਨ